ਤੇ ਹੁਣ ਇਸ ਵੇਲੇ ਇਹ ਹਾਲ ਆ ਸਾਡਾ ਵੀ ਸਾਡੇ ਕੋਲੋਂ ਚੀਜ਼ ਉਨੀ ਪੈਦਾ ਨਹੀਂ ਹੁੰਦੀ ਜਿੰਨੀ ਸਾਡੀ ਸੇਲ ਹੋ ਜਾਂਦੀ ਆ। ਅਸੀਂ ਕਿਸੇ ਨੂੰ ਜੀਵਨ ਨਹੀਂ ਦੇ ਸਕਦੇ ਤਾਂ ਮੌਤ ਵੀ ਨਹੀਂ ਦੇਣੀ ਚਾਹੀਦੀ। ਜ਼ਹਿਰ ਤਾਂ ਜ਼ਹਿਰ ਆ। ਜੇ ਕੈਮੀਕਲ ਖੇਤੀ 'ਚ ਇੰਨਾ ਮੁਨਾਫਾ ਹੁੰਦਾ ਤਾਂ ਲੋਕ ਕਿਉਂ ਮਰਦੇ?
ਸਾਡੀ ਉਮਰ ਦੀਆਂ ਸਾਰੀਆਂ ਮੰਜੇ 'ਤੇ ਪਈਆਂ ਆ।
ਔਰ ਇੱਕ ਮਾਰਕੀਟ ਤੋਂ ਉਹੀ ਚੀਜ਼ ਸੇਮ ਲੈ ਕੇ ਜਾਓ, you will find the difference. ਤੁਹਾਨੂੰ ਪਤਾ ਲੱਗ ਜਾਊਗਾ ਉਹਦਾ ਟੇਸਟ ਅਲੱਗ ਹੈ, ਫਲੇਵਰ ਅਲੱਗ ਹੋਊਗਾ।
ਐਕਸਪੀਰੀਅੰਸ ਦੇ ਆਧਾਰ 'ਤੇ, ਆਪਣੇ ਡਾਕਟਰੀ ਨੌਲੇਜ ਦੇ ਆਧਾਰ 'ਤੇ ਮੈਨੂੰ ਥੋੜ੍ਹਾ ਜਿਹਾ ਇਹ ਲੱਗਿਆ ਕਿ ਵਾਕਈ ਇਹ ਬੰਦੇ ਜਿਹੜੇ ਡੈਡੀਕੇਟਡ ਹੈ ਮਨੁੱਖਤਾ ਨੂੰ।
ਜੇਕਰ ਬੰਦਾ ਹਿੰਮਤ ਨਾ ਹਾਰੇ ਤੇ ਸਬਰ ਰੱਖਦਿਆਂ ਮਿਹਨਤ ਦਾ ਸਾਥ ਨਾ ਛੱਡੇ ਤਾਂ ਸੁਪਨਿਆਂ ਨੂੰ ਹਕੀਕਤ ਵਿੱਚ ਬਦਲਦਿਆਂ ਸਮਾਂ ਨਹੀਂ ਲੱਗਦਾ। ਜੀ ਹਾਂ, ਇਹ ਗੱਲ ਹੁਸ਼ਿਆਰਪੁਰ ਦੇ ਪਿੰਡ ਨੀਲਾ ਨਲੋਆ ਦੇ ਰਿਟਾਇਰ ਪ੍ਰਿੰਸੀਪਲ ਤਰਸੇਮ ਸਿੰਘ ਉੱਤੇ ਬਿਲਕੁਲ ਸਹੀ ਢੁਕਦੀ ਏ। ਉਹ ਜਿਸ ਵੀ ਕੰਮ ਵਿੱਚ ਪਏ, ਉਸ ਵਿੱਚ ਬੁਲੰਦੀਆਂ ਹੀ ਛੂਹੀਆਂ। ਪੜ੍ਹੇ ਤਾਂ ਸਨਮਾਨਿਤ ਅਧਿਆਪਕ ਬਣੇ ਤੇ ਖੇਤੀ ਵੱਲ ਤੁਰੇ ਤਾਂ ਨਾਮੀ ਅਗਾਂਹਵਧੂ ਕਿਸਾਨ ਬਣ ਗਏ। ਇਹੀ ਵਜ੍ਹਾ ਹੈ ਕਿ ਖੇਤੀ ਵਿੱਚ ਵੀ ਉਹਨਾਂ ਨੂੰ ਅਨੇਕਾਂ ਵੱਡੇ ਸਨਮਾਨ ਮਿਲ ਚੁੱਕੇ ਨੇ, ਜਿਨ੍ਹਾਂ ਵਿੱਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਜੈਵਿਕ ਖੇਤੀ ਲਈ ਮਿਲਿਆ ਸਰਵਉੱਚ ਅਵਾਰਡ ਵੀ ਸ਼ਾਮਿਲ ਏ। ਦਰਅਸਲ ਉਹ ਖੇਤੀ ਵੀ ਆਮ ਕਿਸਾਨਾਂ ਵਾਲੀ ਨਹੀਂ, ਬਲਕਿ ਕੁਦਰਤ ਨੂੰ ਬਚਾਉਣ ਤੇ ਸਮਾਜ ਦਾ ਭਲਾ ਕਰਨ ਵਾਲੀ ਜੈਵਿਕ ਖੇਤੀ ਕਰਦੇ ਨੇ। ਉਹ ਸਰਕਾਰ ਤੋਂ ਮਾਨਤਾ ਪ੍ਰਾਪਤ ਸੋਲਾਂ ਏਕੜ ਜ਼ਮੀਨ ਵਿੱਚ ਜੈਵਿਕ ਸਬਜ਼ੀਆਂ, ਗੰਨੇ ਅਤੇ ਫਲਾਂ ਦੀ ਪੈਦਾਵਾਰ ਕਰਦੇ ਨੇ।
ਗੁੜ ਗੁੜ ਜ਼ਿਆਦਾ ਅਸੀਂ ਬਣਾਉਂਦੇ ਹਾਂ ਅਤੇ ਉਹਦੇ ਵਿੱਚ ਸਾਡੇ ਕੋਲ ਛੇ ਸੱਤ ਕਿੱਲੇ, ਅੱਠ ਕਿੱਲੇ ਤੱਕ ਤਾਂ ਅਸੀਂ ਉਹੀ ਬੀਜ ਦਿੰਦੇ ਹਾਂ। ਹਾਂਜੀ, ਬਾਕੀ ਦੋ ਕੁ ਏਕੜ ਕਣਕ ਹੋ ਜਾਂਦੀ ਆ ਅਤੇ ਬਾਕੀ ਸਬਜ਼ੀਆਂ ਜਿਹੜੀਆਂ ਉਹ ਲਾਈ ਜਾਈਦੀਆਂ ਆ ਵਾਰੀ ਬਦਲ ਬਦਲ ਕੇ। ਕੁਛ ਸਾਡਾ ਮਤਲਬ ਦੋ ਢਾਈਆਂ ਕਿੱਲਿਆਂ ਦੇ ਵਿੱਚ ਕਿੰਨੂ ਕਿੰਨੂ ਲੱਗਾ ਥੋੜ੍ਹਾ ਪੰਜ ਛੇ ਕਨਾਲਾਂ ਵਿੱਚ, ਫਿਰ ਨਿੰਬੂ ਲੱਗਾ ਵਿੱਚ, ਗਲਗਲਾਂ ਲਾਈਆਂ ਆ ਉਹਦੇ 'ਚ। ਬਾਕੀ ਹੋਰ ਜਿਹੜੇ ਫਰੂਟ ਹੈਗੇ ਆ ਉਹ ਲਾਏ ਵਾ ਥੋੜ੍ਹੇ ਬਹੁਤੇ। ਨੈੱਟ ਚੱਲਦੇ ਆ, ਪਹਿਲਾਂ ਦੇ ਸੀਗੇ ਮੇਰੇ ਕੋਲ ਇਹ, ਇਹਨਾਂ ਦੇ ਵਿੱਚ ਵੀ ਸਬਜ਼ੀਆਂ ਲਾਉਂਦੇ ਮੇਨ ਤੌਰ 'ਤੇ।
ਖੁਦ ਹੀ ਆਪਣੇ ਖੇਤ ਤੋਂ ਜੈਵਿਕ ਗੰਨੇ ਦੀ ਪੈਦਾਵਾਰ ਲੈਂਦੇ ਅਤੇ ਇਸ ਤੋਂ ਆਪਣੇ ਫਾਰਮ ਉੱਤੇ ਹੀ ਕਈ ਤਰ੍ਹਾਂ ਦੇ ਉਤਪਾਦ ਬਣਾਉਂਦੇ ਨੇ। ਉਹਨਾਂ ਦਾ ਗੁੜ ਤੇ ਸ਼ੱਕਰ ਇੰਨਾ ਮਸ਼ਹੂਰ ਹੈ ਕਿ ਪਹਿਲਾਂ ਬੁਕਿੰਗ ਕਰਨ ਉੱਤੇ ਹੀ ਮਿਲਦਾ ਏ।
ਇੱਦਾਂ ਵੀ ਪਹਿਲਾਂ ਤਾਂ ਇੱਦਾਂ ਸੀ ਵੀ ਜਿਹੜਾ ਗੁੜ ਆ ਨਾ ਭੇਲੀ ਚੱਲਦੀ ਹੁੰਦੀ ਸੀ ਅਤੇ ਉਹ ਉਹਦੇ ਨਾਲ ਅਸੀਂ ਥੋੜ੍ਹਾ ਜਿਹਾ ਵੈਲਿਊ ਐਡੀਸ਼ਨ ਦੇ ਵਿੱਚ ਹੁਣ ਅਸੀਂ ਕਿਊਬ ਬਣਾਉਂਦੇ ਹਾਂ ਕਿ ਇੰਚੀ ਬਾਈ ਇੰਚੀ ਦਾ ਬਣਾਉਂਦੇ ਹਾਂ, ਅੱਧੀ ਇੰਚੀ ਬਾਈ ਇੰਚੀ ਦਾ ਬਣਾਉਂਦੇ ਹਾਂ। ਫਿਰ ਉਹ ਤੋਂ ਬਾਅਦ ਇੱਕ ਗੁੜ ਕੈਂਡੀ ਸਾਡੀ ਬੜੀ ਮਤਲਬ ਮਸ਼ਹੂਰ ਹੋਈ ਸੀਗੀ, ਉਹ ਅਸੀਂ ਸਾਡੇ ਕੋਲ ਹੈਗੀ ਦੋ ਢਾਈ ਗ੍ਰਾਮ ਦੀ ਆ, ਉਹ ਵੀ ਸੱਚਾ ਹੈਗਾ ਸਾਡੇ ਕੋਲ, ਉਹ ਬਣਾਉਂਦੇ ਅਸੀਂ। ਅਤੇ ਇਹਨਾਂ ਦੀ ਜਿਹੜੀ ਪੈਕਿੰਗ ਹੈਗੀ ਆ ਇਸ ਤਰ੍ਹਾਂ ਨਾਲ ਆ ਜਿਹੜੇ ਜਿੱਦਾਂ ਡੱਬੇ ਪਏ ਆ ਇੱਦਾਂ ਕਰਦੇ ਪਏ ਆ। ਦੂਸਰਾ ਆਹ ਜਿਹੜੇ ਫੂਡ ਗ੍ਰੇਡ ਦੇ ਲਿਫਾਫੇ ਇਹਨਾਂ ਵਿੱਚ ਹੀ ਪੈਕ ਕਰਦੇ ਹੈਗੇ ਆ। ਅਤੇ ਇਹ ਜਿੰਨਾ ਕੁ ਸਮਾਨ ਹੈਗਾ ਕੋਸ਼ਿਸ਼ ਕਰੀਦੀ ਆ ਵੀ ਖਰਾ ਅਤੇ ਖਰੀ ਤਰ੍ਹਾਂ ਹੀ ਉਹਨੂੰ ਵੇਚਿਆ ਜਾਵੇ ਅਤੇ ਕੋਈ ਮਾੜਾ ਲਿਫਾਫਾ ਜਾਂ ਕੋਈ ਹੋਰ ਅਸੀਂ ਨਹੀਂ ਲਾਉਣ ਦੀ ਕੋਸ਼ਿਸ਼ ਕਰਦੇ ਕਿਸੇ ਤਰ੍ਹਾਂ ਨਾਲ ਕੋਈ ਵੱਧ ਪੈਸੇ ਬਚ ਜਾਣ ਕਿਸੇ ਮਾੜੇ ਲਿਫਾਫੇ ਤੋਂ, ਜਿਹੜੇ ਫੂਡ ਗ੍ਰੇਡ ਦੇ ਉਹੀ ਵਰਤਦੇ ਹਾਂ।
ਅਤੇ ਸਾਡੇ ਕੋਲੋਂ ਐਗਰੋ ਵਾਲਿਆਂ ਦੀ ਸਰਟੀਫਿਕੇਸ਼ਨ ਹੈਗੀ ਆ। ਅਤੇ ਨਾਲ ਇਹ ਜਿਹੜੇ ਦੂਸਰੇ ਹੈਗੇ ਆ ਆਪਣੇ ਖੇਤੀ ਵਿਰਾਸਤ ਮਿਸ਼ਨ ਵਾਲੇ, ਉਹਨਾਂ ਦੀ ਵੀ ਸਰਟੀਫਿਕੇਸ਼ਨ ਉਹ ਵੀ ਕਰਨ ਲੱਗ ਪਏ ਆ ਗਰੁੱਪ ਦੇ ਵਿੱਚ, ਪੰਜ ਪੰਜ ਦਾ ਗਰੁੱਪ ਬਣਾ ਕੇ ਨਾ ਜੀ ਇੱਕ ਦੂਜੇ ਦੇ ਫਾਰਮ ਚੈੱਕ ਕਰਨੇ, ਅਤੇ ਉਹ ਵੀ ਹੈਗੀ ਆ। ਅਤੇ ਸਾ ਬਾਕੀ ਸਰਟੀਫਿਕੇਸ਼ਨ ਦੇ ਨਾਲ ਇੱਦਾਂ ਹੀ ਵੱਡਾ ਸਰਟੀਫਿਕੇਟ ਸਾਨੂੰ ਉਦੋਂ ਹੀ ਮਿਲਦਾ ਜੀ ਅਸਲੀ, ਜਦੋਂ ਲੋਕ ਸਾਨੂੰ ਆ ਕੇ ਕਹਿੰਦੇ ਜੀ ਤੁਹਾਡਾ ਪ੍ਰੋਡਕਟ ਵਧੀਆ ਹੈ, ਖਰਾ ਹੈ ਜੀ। ਅਤੇ ਬਾਕੀ ਜਿਹੜਾ ਜਿੱਦਾਂ ਹੁਣ ਸਰਕਾਰੀ ਹੈਗਾ ਜੀ ਐਫ ਐਸ ਐਸ ਆਈ, ਇਹਦਾ ਵੀ ਸਾਡੇ ਕੋਲ ਹੈਗਾ, ਲਿਆ ਆ ਅਸੀਂ ਸਾਰਾ ਕੁਛ। ਗੁੜ ਸਾਡਾ ਪਹਿਲਾਂ ਤਾਂ ਲੋਕਲ ਹੀ ਇੱਥੇ ਸਾਡਾ ਵਾਰ ਫੇਰ ਨਹੀਂ ਆਉਂਦੀ, ਇੱਥੇ ਵਿਕ ਜਾਂਦਾ ਸਾਰਾ। ਬਾਕੀ ਸੇਫ ਫੂਡ ਮੰਡੀ 'ਚ ਜਿਹੜੀ ਇੱਥੇ ਹੁਸ਼ਿਆਰਪੁਰ ਚੱਲਦੀ ਹੈ ਰੋਸ਼ਨ ਗਰਾਊਂਡ ਵਿੱਚ, ਉੱਥੇ ਵਿਕ ਜਾਂਦਾ ਆ। ਅਤੇ ਉਸ ਤਰ੍ਹਾਂ ਨਾਲ ਜਲੰਧਰ ਦੇ ਗਾਹਕ ਜਿਹੜੇ ਹੈਗੇ ਆ ਉਹ ਸਾਡੇ ਕੋਲ ਇੱਥੋਂ ਆ ਕੇ ਵੀ ਲੈ ਜਾਂਦੇ ਆ। ਬਾਕੀ ਲੁਧਿਆਣੇ ਵੀ ਜਾਂਦਾ ਆ, ਅੰਮ੍ਰਿਤਸਰ ਵੀ ਜਾਂਦਾ ਆ, ਦਿੱਲੀ ਤੱਕ। ਬਾਕੀ ਅਸੀਂ ਪਾਰਸਲ ਵੀ ਕਰਦੇ ਹਾਂ, ਔਨਲਾਈਨ ਵੀ ਸਾਡੇ ਸਮਾਨ ਵਿਕਦਾ, ਉਹ ਵੀ ਭੇਜ ਭੂਜ ਦਈਦਾ ਜਿੱਥੇ ਕੋਈ ਕਹਿੰਦਾ ਕੋਈ।
ਇਸ ਤੋਂ ਇਲਾਵਾ ਉਹਨਾਂ ਦੇ ਖੇਤ ਦੀਆਂ ਆਰਗੈਨਿਕ ਸਬਜ਼ੀਆਂ ਦੀ ਵੀ ਚੰਗੀ ਮੰਗ ਏ। ਖਾਸ ਕਰਕੇ ਹਰ ਹਫ਼ਤੇ ਹੁਸ਼ਿਆਰਪੁਰ ਦੇ ਰੌਸ਼ਨ ਗਰਾਊਂਡ ਵਿਖੇ ਲੱਗਣ ਵਾਲੇ ਸੇਫ ਫੂਡ ਮੰਡੀ ਵਿੱਚ ਤਾਂ ਲੋਕ ਉਹਨਾਂ ਦੀਆਂ ਸਬਜ਼ੀਆਂ ਦੇ ਦੀਵਾਨੇ ਹੋ ਜਾਂਦੇ ਨੇ। ਉਹਨਾਂ ਦੀ ਸਟਾਲ ਲੱਗਣ ਸਾਰ ਹੀ ਲੋਕਾਂ ਵਿੱਚ ਸਬਜ਼ੀਆਂ ਖਰੀਦਣ ਦੀ ਹੋੜ ਸ਼ੁਰੂ ਹੋ ਜਾਂਦੀ ਏ।
ਇਹਨਾਂ ਨੀਲੇ ਲੋਹੇ ਜਾ ਕੇ ਆਇਆ ਮੈਂ, ਦੇਖਿਆ ਇਹਨਾਂ ਨੇ ਬਕਾਇਦਾ ਮਿਹਨਤ ਕਰਦੇ ਆ, ਇਹ ਬਹੁਤ ਮਿਹਨਤ ਕਰਦੇ ਆ। ਮੈਂ ਤਾਂ ਕਹਿੰਦਾ ਜਿੰਨੀ ਮਿਹਨਤ ਕਰਦੇ ਉਹਨਾਂ ਇਹਨਾਂ ਨੂੰ ਜਿਹੜਾ ਅਰਨਿੰਗ ਉਨੀ ਨਹੀਂ ਹੈਗੀ, ਪਰ ਫਿਰ ਵੀ ਇਹ ਬੰਦੇ ਲੱਗੇ ਹੋਏ ਆ ਮਨੁੱਖਤਾ ਦੇ ਭਲੇ ਵਾਸਤੇ। ਮੇਰਾ ਐਕਸਪੀਰੀਅੰਸ ਇਹੀ ਰਿਹਾ ਕਿ ਜਿਹੜੀਆਂ ਸਬਜ਼ੀਆਂ ਉੱਥੇ ਇਹ ਬੀਜੀਆਂ ਹੁੰਦੀਆਂ, ਇਹਨਾਂ ਨੇ ਇਹਨਾਂ ਨੇ ਸਾਨੂੰ ਇਹ ਦੱਸਣਾ ਦੱਸਿਆ ਵੀ ਆਹ ਹੁਣ ਇਹ ਤੀਜੇ ਦਿਨ ਸਾਡੀ ਮੈਚੁਰ ਹੋਣੀ ਸਬਜ਼ੀ, ਉਹੀ ਸਾਡੇ ਕੋਲ ਆਉਣੀ ਹੈ, ਉਸ ਤੋਂ ਪਹਿਲਾਂ ਨਹੀਂ ਆ ਸਕਦੀ, ਜਾਂ ਅਗਲੇ ਐਤਵਾਰ ਤੱਕ ਮੈਚੁਰ ਹੋਊਗੀ ਇਹ ਪੂਰੀ ਅਤੇ ਤਾਂ ਲੈ ਕੇ ਆਊਗੀ। ਅਤੇ ਮੈਨੂੰ ਉੱਥੋਂ ਇਹ ਲੱਗਿਆ ਵੀ ਕੋਈ ਜਿਹੜੀ ਸਬਜ਼ੀ ਆ ਇਹ ਫਰੈਸ਼ ਹੀ ਸਾਡੇ ਕੋਲ ਆਉਂਦੀ ਆ। ਕੋਈ ਮੈਨੂੰ ਉੱਥੇ ਆਰਟੀ ਕੋਈ ਆਰਟੀਫਿਸ਼ੀਅਲ ਇਹਨਾਂ ਦੇ, ਮੈਂ ਅੰਦਰ ਵੀ ਦੇ ਗੋਦਾਮ 'ਚ ਵੀ ਗਿਆ, ਇਹਨਾਂ ਨੇ ਜਿਹੜਾ ਉਹ ਗੁੜ ਪੀਣੇ ਵਾਲਾ ਜਿਹੜਾ ਗੁੜ ਗੁੜ ਬਣਦਾ ਸੀ ਉੱਦਣ, ਅਤੇ ਮੈਂ ਉੱਥੇ ਦੇਖਿਆ, ਮੈਨੂੰ ਕੋਈ ਬਹੁਤਾ ਕੈਮੀਕਲ ਨਜ਼ਰ ਨਹੀਂ ਆਇਆ। ਗੁੜ ਬਣਦੇ 'ਤੇ ਗਿਆ ਮੈਂ, ਕਾਰੀਗਰ ਲੱਗੇ ਹੋਏ ਸੀ, ਕੋਈ ਮੈਨੂੰ ਬਿਲਕੁਲ ਉੱਥੇ ਕੋਈ ਕੈਮੀਕਲ ਨਜ਼ਰ ਨਹੀਂ ਆਇਆ। ਜਿਹੜਾ ਅੱਜ ਕੱਲ੍ਹ ਗੁੜਾਂ ਦੇ ਵਿੱਚ ਆਮ ਤੁਸੀਂ ਆਮ ਦੇਖ ਲਓ, ਬੇਲਣਿਆਂ ਦੇ ਅੱਗੇ ਅੰਦਰ ਚੱਲ ਜਾਓ, ਉਹਨਾਂ ਦੇ ਪਏ ਹੁੰਦੇ ਆ, ਖੰਡ ਪਈ ਹੁੰਦੀ ਆ, ਬੋਰੀਆਂ ਰੱਖੀਆਂ ਹੁੰਦੀਆਂ ਉਹਨਾਂ ਨੇ। ਅਤੇ ਮੈਂ ਆਪਣੇ ਐਕਸਪੀਰੀਅੰਸ ਦੇ ਆਧਾਰ 'ਤੇ, ਆਪਣੇ ਡਾਕਟਰੀ ਨੌਲੇਜ ਦੇ ਆਧਾਰ 'ਤੇ ਮੈਨੂੰ ਥੋੜ੍ਹਾ ਜਿਹਾ ਇਹ ਲੱਗਿਆ ਕਿ ਵਾਕਈ ਇਹ ਬੰਦੇ ਜਿਹੜੇ ਡੈਡੀਕੇਟਡ ਹੈ ਮਨੁੱਖਤਾ ਨੂੰ ਅਤੇ ਔਰਗੈਨਿਕ ਹੀ ਇਹ ਸਪਲਾਈ ਕਰ ਰਹੇ ਆ।
ਮੈਂ ਇੱਥੋਂ ਆਲਮੋਸਟ ਮੈਂ ਸੱਤ ਅੱਠ ਸਾਲ ਤੋਂ ਆ ਰਹੀ ਹਾਂ। ਮੈਂ ਇੱਥੇ ਜਦੋਂ ਦੀ ਆਰਗੈਨਿਕ ਮਾਰਕੀਟ ਸ਼ੁਰੂ ਹੋਈ ਹੈ ਅਤੇ ਇੱਥੋਂ ਜਿੰਨੀਆਂ ਵੀ ਸਬਜ਼ੀਆਂ ਸਾਡੇ ਹੁੰਦੀਆਂ ਇੱਥੇ, ਜੋ ਗਰਮੀਆਂ ਦੀਆਂ ਸਬਜ਼ੀਆਂ ਜਾਂ ਸਰਦੀਆਂ ਦੀਆਂ ਸਬਜ਼ੀਆਂ ਜੋ ਵੀ ਹੁੰਦੀਆਂ, ਸਾਰੀਆਂ ਅਸੀਂ ਇੱਥੋਂ ਹੀ ਲੈਂਦੇ ਹਾਂ। ਬਾਜ਼ਾਰ ਤੋਂ ਮੈਂ ਬਹੁਤ ਘੱਟ ਪਰਚੇਜ਼ ਕਰਦੀ ਹਾਂ। ਜਿਹੜੀਆਂ ਚੀਜ਼ਾਂ ਜਿਵੇਂ ਟਮਾਟਰ ਆ, ਉਹ ਸੀਜ਼ਨਲ ਹੁੰਦੇ ਆ, ਇੱਥੇ ਨਹੀਂ ਹਮੇਸ਼ਾ ਉਪਲਬਧ ਹੁੰਦੇ, ਉਹ ਚੀਜ਼ਾਂ ਅਸੀਂ ਮਾਰਕੀਟ ਤੋਂ ਲਈਦੀਆਂ, ਪਿਆਜ਼ ਲਈਦੇ ਆ, ਪਰ ਉਹ ਵੀ ਖਾ ਕੇ ਐਂ ਲੱਗਦਾ ਕਿ ਜਿਵੇਂ ਅਸੀਂ ਜ਼ਹਿਰ ਹੀ ਖਾਂਦੇ ਪਏ ਹਾਂ। ਸੋ ਮੈਂ ਇਹਨਾਂ ਚੀਜ਼ਾਂ ਨੂੰ ਅਸੀਂ ਪ੍ਰੈਫਰ ਕਰਦੇ ਹਾਂ ਔਰ ਆਲਮੋਸਟ ਅਸੀਂ ਹਰ ਸੰਡੇ ਆਈਦਾ ਇੱਥੇ, ਇੱਥੋਂ ਸਬਜ਼ੀ ਲੈ ਕੇ ਜਾਈਦੀ ਆ ਔਰ ਉਦੋਂ ਦਾ ਇਹਨਾਂ ਦੀ ਸਬਜ਼ੀਆਂ ਬਹੁਤ ਅੱਛੀਆਂ ਆ, ਬਹੁਤ ਅੱਛਾ ਇਹਨਾਂ ਦਾ ਜੋ ਵੀ ਦਿੰਦੇ ਹੈਗੇ ਆ, ਭਾਵੇਂ ਇਹਨਾਂ ਦੇ ਵਿੱਚ ਸੁੰਡੀ ਹੋਵੇ ਜਾਂ ਕੁਛ ਵੀ ਹੋਵੇ, ਉਹ ਮਤਲਬ ਵਧੀਆ ਆ, ਉਹ ਖਾਣ ਲਈ ਵਧੀਆ ਆ। ਉਹ ਸੋਚ ਕੇ ਅਸੀਂ ਇੱਥੋਂ ਲੈ ਕੇ ਜਾਈਦੀ ਸਮਾਨ। ਭਾਵੇਂ ਬਾਜ਼ਾਰ ਵਿੱਚ ਬੜਾ ਦੇਖਣ ਨੂੰ ਵਧੀਆ ਲੱਗਦਾ ਕਿ ਗੋਭੀ ਬੜੀ ਅੱਛੀ ਆ ਜਾਂ ਬਹੁਤ ਅੱਛੀਆਂ ਚੀਜ਼ਾਂ ਸਾਨੂੰ ਦੇਖਣ ਨੂੰ ਲੱਗਦੀਆਂ ਆ, ਪਰ ਉਹਨਾਂ ਨੂੰ ਦੇਖ ਕੇ ਲੱਗਦਾ ਕਿ ਉਹਨਾਂ ਦੇ ਉੱਤੇ ਉਹਨਾਂ ਨੇ ਸਪਰੇਅ ਕੀਤੇ ਹੋਏ, ਜ਼ਹਿਰੀ ਉਹਨਾਂ ਨੇ ਛਿੜਕੇ ਹੋਏ ਆ। ਸੋ ਅਸੀਂ ਇੱਥੋਂ ਲੈਣਾ ਹੀ ਪ੍ਰੈਫਰ ਕਰਦੇ ਹਾਂ।
ਜਿਤਨੇ ਵੀ ਕਿਸਾਨ ਇੱਥੇ ਆਉਂਦੇ ਆ ਤਾਂ ਉਹਨਾਂ ਦਾ ਪੂਰੀ ਇਹਨਾਂ ਦੀ ਹਰ ਚੀਜ਼ ਜਿਹੜੀ ਹੈ ਟੈਸਟ ਕੀਤੀ ਹੁੰਦੀ ਹੈ ਹਰ ਚੀਜ਼। ਔਰ ਅਸੀਂ ਵੈਸੇ ਵੀ ਕੋਈ ਵੀ ਚੀਜ਼ ਇੱਥੋਂ ਲੈ ਕੇ ਜਾਂਦੇ ਆ ਔਰ ਇੱਕ ਮਾਰਕੀਟ ਤੋਂ ਉਹੀ ਚੀਜ਼ ਸੇਮ ਲੈ ਕੇ ਜਾਓ, you will find the difference. ਤੁਹਾਨੂੰ ਪਤਾ ਲੱਗ ਜਾਊਗਾ ਉਹਦਾ ਟੇਸਟ ਅਲੱਗ ਹੈ, ਫਲੇਵਰ ਅਲੱਗ ਹੋਊਗਾ। ਮੈਂ ਤਾਂ ਈਵਨ ਇਹਨਾਂ ਦੇ ਇੰਡੀਵਿਜੂਅਲ ਬਹੁਤ ਸਾਰੇ ਫਾਰਮਰਸ ਦੇ ਮੈਂ ਫਾਰਮ 'ਤੇ ਵੀ ਵਿਜ਼ਿਟ ਕੀਤਾ, ਉੱਥੋਂ ਵੀ ਬਹੁਤ ਸਾਰੀਆਂ ਚੀਜ਼ਾਂ ਮੈਂ ਲਰਨ ਕੀਤੀਆਂ ਔਰ ਮੈਨੂੰ ਇਹ ਲੱਗਦਾ ਕਿ ਸਾਨੂੰ ਹੈਲਥ ਤੋਂ ਵੱਧ ਕੇ ਕੋਈ ਚੀਜ਼ ਨਹੀਂ ਹੈ।
ਤਰਸੇਮ ਸਿੰਘ ਹੀ ਨਹੀਂ ਬਲਕਿ ਉਹਨਾਂ ਦੀ ਪਤਨੀ ਮਨਜੀਤ ਕੌਰ ਵੀ ਖੇਤੀ ਵਿੱਚ ਕਿਸੇ ਨਾਲੋਂ ਘੱਟ ਨਹੀਂ। ਉਹਨਾਂ ਨੂੰ ਵੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਖੇਤੀ ਵਿੱਚ ਫਸਲ ਉਤਪਾਦਨ ਅਤੇ ਖੇਤੀ ਨਾਲ ਸੰਬੰਧਿਤ ਕਿੱਤਿਆਂ ਵਿੱਚ ਸਫਲਤਾ ਹਾਸਲ ਕਰਨ ਦੀ ਬਦੌਲਤ ਵਿਸ਼ੇਸ਼ ਸਨਮਾਨ ਮਿਲ ਚੁੱਕਿਆ ਹੈ।
ਕਹਿੰਦੇ ਔਰਤ ਕੀ ਨਹੀਂ ਕਰ ਸਕਦੀ ਜੀ, ਅੱਜ ਕੱਲ੍ਹ ਤਾਂ ਹਵਾਈ ਜਹਾਜ਼ ਵੀ ਚਲਾਉਂਦੀਆਂ ਔਰਤਾਂ, ਪਰ ਨਿਕਲਦੀਆਂ ਨਹੀਂ। ਸਾਡੇ ਵੀ ਘਰਾਂ ਦੇ ਵਿੱਚੋਂ ਨਹੀਂ ਨਿਕਲਦੀਆਂ। ਉਹਨਾਂ ਨੂੰ ਆਹ ਪੁੱਛ ਲਓ ਵੀ ਖੇਤਾਂ 'ਚ ਕੀ ਬੀਜਿਆ, ਉਹਨਾਂ ਨੂੰ ਪਤਾ ਹੀ ਨਹੀਂ ਕੀ ਬੀਜਿਆ। ਜੇ ਅਸੀਂ ਬਾਹਰ ਨਿਕਲਾਂਗੇ ਤਾਂ ਫਿਰ ਹੀ ਪਤਾ ਲੱਗੂ। ਪਹਿਲਾ ਜ਼ਮਾਨਾ ਸੀ, ਬਜ਼ੁਰਗ ਨਹੀਂ ਨਿਕਲਣ ਦਿੰਦੇ ਸੀਗੇ। ਹੁਣ ਤਾਂ ਕੋਈ ਹੈ ਹੀ ਨਹੀਂ ਗਾ, ਬੰਦਾ ਤਾਂ ਜਨਾਨੀ ਇੱਕ ਬਰਾਬਰ ਹੀ ਆ। ਕੰਮ ਕਰਨ ਮੋਢੇ ਨਾਲ ਮੋਢਾ ਲਾ ਕੇ, ਫਿਰ ਤਾਂ ਸਾਰਾ ਕੁਛ ਹੀ ਹੈ ਜੀ, ਨਹੀਂ ਤਾਂ ਫਿਰ ਘਰ ਦੇ ਘਰੇ ਹੀ ਰਹਿ ਜਾਣਾ। ਫੈਸ਼ਨ ਜ਼ਿਆਦਾ ਆ ਚੱਲ ਪਿਆ ਆ, ਉਹਦੇ ਨਾਲ ਬਸ ਕਹਿੰਦੀ ਹਾਂ ਵੀ ਸਾਨੂੰ ਘਰ ਬੈਠਿਆਂ ਨੂੰ ਸਾਰਾ ਕੁਛ ਮਿਲੀ ਜਾਏ ਤਾਂ ਬਿਮਾਰੀਆਂ ਨਾਲ ਘਿਰੀ ਜਾਂਦੀਆਂ ਜੀ। ਸਾਡੀ ਉਮਰ ਦੀਆਂ ਸਾਰੀਆਂ ਮੰਜੇ 'ਤੇ ਪਈਆਂ ਆ।
ਅੱਜ ਕਿਸਾਨਾਂ ਦੇ ਬੱਚੇ ਲੱਖਾਂ ਰੁਪਇਆ ਖਰਚ ਕਰਕੇ ਵਿਦੇਸ਼ਾਂ ਵੱਲ ਰੁਖ ਕਰ ਰਹੇ ਨੇ, ਪਰ ਤਰਸੇਮ ਸਿੰਘ ਦੇ ਬੇਟੇ ਨੇ ਪੰਜਾਬ ਵਿੱਚ ਰਹਿ ਕੇ ਹੀ ਖੇਤੀ ਨੂੰ ਆਪਣਾ ਭਵਿੱਖ ਚੁਣਿਆ ਅਤੇ ਅੱਜ ਮੰਡੀਕਰਨ ਦੀ ਕਮਾਨ ਉਸਨੇ ਖੁਦ ਸਾਂਭੀ ਹੋਈ ਏ।
ਐਜ਼ ਏ ਯੂਥ ਤਾਂ ਇਹੀ ਕਹਿ ਸਕਦੇ ਹਾਂ ਕਿ ਸਾਡੀ ਜਿਹੜੀ ਨੌਜਵਾਨੀ ਆ ਪੰਜਾਬ ਦੀ, ਉਹ ਜ਼ਿਆਦਾਤਰ ਵਿਦੇਸ਼ ਦਾ ਰੁਖ ਕਰਕੇ ਬੈਠੀ ਹੋਊ ਆ। ਕਾਲਜਾਂ ਦੇ ਕਾਲਜ ਇੱਥੇ ਖਾਲੀ ਹੋ ਗਏ, ਕੋਈ ਪੜ੍ਹਨ ਵਾਲਾ ਬੱਚਾ ਬਚਿਆ ਹੀ ਨਹੀਂ। ਜਿਹੜੇ ਬੱਚੇ ਸਾਡੇ ਮਿਹਨਤੀ ਆ, ਪੜ੍ਹਨ ਵਾਲੇ ਆ, ਉਹ ਪੜ੍ਹ ਕੇ ਬਾਹਰ ਜਾਈ ਜਾਂਦੇ ਆ। ਇੱਥੇ ਵੀ ਵਧੀਆ ਆਪਸ਼ਨ ਕ੍ਰੀਏਟ ਕੀਤੀ ਜਾ ਸਕਦੀ ਆ, ਪਰ ਸਾਨੂੰ ਖੇਤਾਂ ਦੀਆਂ ਵੱਟਾਂ 'ਚੋਂ ਨਿਕਲ ਕੇ ਬਾਜ਼ਾਰ ਵਿੱਚ ਜਾਣਾ ਪੈਣਾ ਉਹਦੇ ਵਾਸਤੇ।
ਠੀਕ ਹੈ ਨਾ ਜੀ? ਅਸੀਂ ਪੈਦਾ ਤਾਂ ਕਰ ਰਹੇ ਹਾਂ, ਪਰ ਉਹਨੂੰ ਵੇਚਣਾ ਕਿੱਦਾਂ ਆ ਅਤੇ ਵੇਚਣਾ ਕਿੱਥੇ ਆ, ਇਸ ਗੱਲ ਬਾਰੇ ਸਾਨੂੰ ਜਾਣਕਾਰੀ ਹੈ ਨਹੀਂ। ਜਦੋਂ ਸਾਨੂੰ ਇਹਦੇ ਬਾਰੇ ਜਾਣਕਾਰੀ ਹੋ ਗਈ ਤਾਂ ਫਿਰ ਹੋ ਸਕਦਾ ਅਸੀਂ ਕਾਮਯਾਬ ਹੋ ਜਾਈਏ, ਕਿਉਂਕਿ ਪੈਦਾ ਤਾਂ ਅਸੀਂ ਕਰ ਰਹੇ ਹਾਂ, ਸਾਰਾ ਕੁਛ ਹੀ ਪੈਦਾ ਕਰ ਰਹੇ ਹਾਂ, ਪਰ ਜਦੋਂ ਵੇਚਣਾ ਹੁੰਦਾ ਗਾਹਕ ਨੂੰ ਜਾ ਕੇ, ਉਦੋਂ ਅਸੀਂ ਫੇਲ ਹੋ ਜਾਂਦੇ ਹਾਂ। ਸਾਨੂੰ ਵੇਚਣਾ ਨਹੀਂ ਆਉਂਦਾ, ਸਾਨੂੰ ਪੈਦਾ ਕਰਨਾ ਤਾਂ ਆਉਂਦਾ ਆ। ਜੀ ਇੱਕ ਸਮਾਂ ਸੀ ਜਦੋਂ ਆਪਾਂ ਲੋਕਾਂ ਨੂੰ ਆਪ ਫੜ ਫੜ ਕੇ ਲਿਆਉਂਦੇ ਸੀਗੇ ਕਿ ਬਿਨਾਂ ਜ਼ਹਿਰਾਂ ਤੋਂ ਸਬਜ਼ੀਆਂ ਖਾਓ, ਦੇਖੋ ਤਾਂ ਸਹੀ, ਖਾ ਕੇ ਤਾਂ ਦੇਖੋ, ਇੱਕ ਵਾਰੀ ਟਰਾਈ ਤਾਂ ਕਰੋ। ਮੁਹੱਲਿਆਂ 'ਚ ਜਾਣਾ, ਗੱਡੀ ਦੇ ਸਪੀਕਰ ਲਾ ਕੇ ਪਿਤਾ ਜੀ ਜਾਂਦੇ ਰਹੇ ਆ, ਮਾਤਾ ਹੁਣੀ ਜਾਂਦੇ ਰਹੇ, ਚਾਚੇ ਹੁਣੀ ਜਾਂਦੇ ਰਹੇ ਆ। ਅਤੇ ਉਦੋਂ ਫਿਰ ਜਿਨ੍ਹਾਂ ਨੇ ਖਾਧਾ ਉਹਨਾਂ ਨੂੰ ਫਰਕ ਪਤਾ ਲੱਗਿਆ। ਫਰਕ ਪਤਾ ਲੱਗਣ ਤੋਂ ਬਾਅਦ ਹੁਣ ਹਾਲਾਤ ਇਹ ਆ ਕਿ ਕਿਸੇ ਵੇਲੇ ਸਾਡੇ ਕੋਲੋਂ ਕਸਟਮਰਸ ਦਾ ਫੋਨ ਚੱਕ ਹੀ ਨਹੀਂ ਹੁੰਦਾ, ਫਿਰ ਉਹ ਗੁੱਸਾ ਕਰਦੇ ਆ। ਹਾਂਜੀ, ਜਾਂ ਕਿਸੇ ਵੇਲੇ ਅਸੀਂ ਫੋਨ ਚੱਕ ਵੀ ਲਈਏ ਤਾਂ ਉਹਨਾਂ ਨੂੰ ਦੇਣ ਨੂੰ ਸੌਦਾ ਨਹੀਂ ਹੁੰਦਾ, ਤਾਂ ਵੀ ਉਹ ਗੁੱਸਾ ਕਰ ਲੈਂਦੇ ਆ। ਉਹ ਫਿਰ ਕਹਿੰਦੇ ਆ ਪਹਿਲੇ ਤੁਸੀਂ ਸਾਨੂੰ ਚਾਟੇ ਲਾ ਦਿੱਤਾ ਅਤੇ ਹੁਣ ਤੁਸੀਂ ਸਾਨੂੰ ਸੌਦਾ ਦਿੰਦੇ ਨਹੀਂ, ਇਹ ਗਲਤ ਗੱਲ ਆ ਤੁਹਾਡੀ। ਫਿਰ ਉਹਨਾਂ ਨੂੰ ਪਤੇ ਹੋਣਾ ਵੀ ਪੈਂਦਾ।
ਕਿਸੇ ਵੇਲੇ ਉਹਨਾਂ ਨੂੰ ਅੱਠ ਬਾਈ ਨੌ ਦੇ ਕਮਰੇ ਵਿੱਚ ਰਹਿ ਕੇ ਦੋ ਵਕਤ ਦੀ ਰੋਟੀ ਲਈ ਸੰਘਰਸ਼ ਕਰਨਾ ਪੈਂਦਾ ਸੀ ਅਤੇ ਅੱਜ ਉਸ ਦਾ ਪਰਿਵਾਰ ਸਤਾਰਾਂ ਏਕੜ ਦਾ ਮਾਲਕ ਏ।
ਸਾਡੇ ਨਾ ਬਾਬਿਆਂ ਦੀ ਕੋਈ ਇੱਦਾਂ ਦੀ ਜਾਇਦਾਦ ਨਹੀਂ ਸੀਗੀ, ਨਾ ਸਾਨੂੰ ਮਿਲੀ ਸੀਗੀ, ਅਤੇ ਵਿਰਸੇ ਵਿੱਚ ਸਿਰਫ ਇੱਕ ਅੱਠ ਬਾਈ ਨੌ ਦਾ ਕਮਰਾ ਸੀਗਾ ਉਹ ਜਿਹੜਾ ਸਾਨੂੰ ਮਿਲਿਆ ਸੀਗਾ, ਉਹਦੇ 'ਚ ਹੀ ਕੱਟਿਆ ਜੀਵਨ 'ਚ। ਦੋ ਮੰਜਿਆਂ ਡਾਹ ਲਈ ਇਹਨਾਂ ਗੱਭਿਓਂ ਲੰਘ ਨਹੀਂ ਹੁੰਦਾ ਸੀ। ਚਲੋ ਮਦਰ ਦੀ ਮਿਹਨਤ ਨਾਲ ਜ਼ਿਆਦਾ ਮੇਰੀ ਮਾਂ ਨੇ ਕੰਮ ਬਹੁਤ ਕੀਤਾ ਜ਼ਿੰਦਗੀ ਵਿੱਚ, ਉਹਨੇ ਸਾਨੂੰ ਪੜ੍ਹਾਇਆ ਲਿਖਾਇਆ ਵਿਚਾਰੀ ਨੇ। ਜਦੋਂ ਮੈਂ ਦਸਵੀਂ ਕਰ ਲਈ, ਦਸਵੀਂ ਤੋਂ ਬਾਅਦ ਮੈਂ ਇੱਦਾਂ ਸੀ ਵੀ ਨੌਕਰੀ ਕੀਤੀ, ਜਿੱਦਾਂ ਕਿਸੇ ਦੇ ਬਾਗ 'ਚ ਲੱਗ ਗਿਆ ਅੱਸੀ ਪਚਾਸੀ ਰੁਪਏ ਮਹੀਨੇ 'ਤੇ। ਹਾਂਜੀ, ਅਤੇ ਉਹ ਤੋਂ ਬਾਅਦ ਫਿਰ ਮੈਂ ਇੱਕ ਨਾ ਉਨੱਤੀਆਂ ਕੁ ਰੁਪਈਆਂ ਦਾ ਸਾਈਕਲ ਲੈ ਲਿਆ, ਕਮਾ ਕਮੂ ਕੇ ਪੈਸੇ ਥੋੜ੍ਹੇ ਬਹੁਤੇ। ਅਤੇ ਗਿਆਰ੍ਹਵੀਂ ਦੇ ਵਿੱਚ ਪੇਪਰਾਂ ਤੋਂ ਬਾਅਦ ਮੈਂ ਸਬਜ਼ੀ ਵੇਚਦਾ ਰਿਹਾ। ਹਰ ਵਾਰੀ ਕਾਲਜ 'ਚ ਨਾ ਜਦੋਂ ਜਾਣਾ, ਜਦੋਂ ਪੇਪਰ ਪੂਪਰ ਮੁੱਕ ਜਾਣੇ ਤਾਂ ਦੋ ਕੁ ਮਹੀਨਿਆਂ ਦਾ ਵਕਫਾ ਹੁੰਦਾ ਸੀ, ਦੋ ਢਾਈ ਮਹੀਨੇ ਦਾ ਅਗਲੀ ਕਲਾਸ ਸ਼ੁਰੂ ਹੋਣ ਵਿੱਚ, ਤਾਂ ਸਾਈਕਲ 'ਤੇ ਮੈਂ ਪਿੰਡਾਂ ਸਬਜ਼ੀ ਵੇਚੀ ਹੈ। ਉਹ ਤੋਂ ਬਾਅਦ ਹੌਲੀ ਹੌਲੀ ਮੈਥ ਨਾਲ ਇਕਨੋਮਿਕਸ ਨਾਲ ਕਰਕੇ ਮੈਂ ਬੀ ਏ ਕਰ ਗਿਆ। ਬੀ ਏ ਕਰਕੇ ਬੀ ਐਡ ਕੀਤੀ। ਬੀ ਐਡ ਵਿੱਚ ਵੀ ਮੈਂ ਕਰਦੇ ਨਾਲ ਡੇਢ ਕੁ ਮਹੀਨਾ ਰਕਸ਼ਾ ਚਲਾਇਆ। ਫਿਰ ਉਹ ਬੀ ਐਡ ਹੋ ਗਈ। ਬੀ ਐਡ ਕਰਕੇ ਵੀ ਮੈਂ ਝੋਨਾ ਝਾੜਨ ਜਾਂਦਾ ਰਿਹਾ ਜੀ, ਲੇਬਰ ਕਰਦਾ ਰਿਹਾ ਆਪਣੀ। ਅਤੇ ਜਦੋਂ ਮੈਨੂੰ ਇਹ ਇੱਥੇ ਆਇਆ ਆਪਾਂ, ਮੇਰੇ ਕੋਲ ਇੰਪਲਾਇਮੈਂਟ ਐਕਸਚੇਂਜ ਰਾਹੀਂ ਅਪੁਆਇੰਟਮੈਂਟ ਆਉਂਦੀਆਂ ਸੀਗੀਆਂ, ਬੰਦਾ ਲੈ ਕੇ ਗਿਆ, ਉਹਦਾ ਦਿਮਾਗ ਨਾਲ ਕੰਮ ਨਹੀਂ ਕੀਤਾ। ਮੈਂ ਉੱਥੋਂ ਆ ਗਿਆ, ਆਪਣਾ ਜੇ ਝੋਨਾ ਵੇਚ ਆਉਂਦਾ ਖਰਾ ਰਹਿਣਾ ਸੀ। ਮੈਂ ਕਿਹਾ ਪਿੰਡੋਂ ਕਿਸੇ ਤੋਂ ਪੈਸੇ ਉਧਾਰ ਲੈ ਕੇ ਨਾ ਮੈਂ ਇੰਟਰਵਿਊ 'ਤੇ ਜਾਊਂਗਾ। ਮੈਨੂੰ ਸਾਰੇ ਪਿੰਡ 'ਚ ਕਿਸੇ ਨੇ ਕਿਰਾਏ ਲਈ ਉਧਾਰ ਪੈਸੇ ਨਹੀਂ ਸੀ ਦਿੱਤੇ, ਇਹਨਾਂ ਤੋਂ ਲੈਣੇ ਕਿੱਥੋਂ ਆ।
ਹਾਂਜੀ, ਅਤੇ ਬਸ ਅਧਿਆਪਕ ਲੱਗ ਕੇ ਵੀ ਮੈਂ ਸ਼ਾਮ ਨੂੰ ਬਾਣ ਵੱਟ ਕੇ ਨਾ ਸੌਂਦਾ ਹੁੰਦਾ ਸੀ ਦਸ ਬਾਰਾਂ ਕਿੱਲੋ। ਅਤੇ ਉਸ ਤੋਂ ਬਾਅਦ ਹੌਲੀ ਹੌਲੀ ਫਿਰ ਜ਼ਮੀਨ ਵੱਲ ਨੂੰ ਝੁਕਾਅ ਹੋ ਗਿਆ, ਜ਼ਮੀਨ ਲੈਣੀ ਸ਼ੁਰੂ ਕਰਤੀ। ਹੌਲੀ ਹੌਲੀ ਕਰਦੇ ਕਰਦੇ ਫਿਰ ਛੋਟਾ ਭਰਾ ਜਿਹੜਾ ਮੇਰਾ ਮੇਰੇ ਨਾਲ ਹੈ, ਇਹਨੂੰ ਦੁਬਈ ਭੇਜ ਦਿੱਤਾ। ਕੁਛ ਇਹਨੇ ਪੈਸੇ ਭੇਜਣੇ, ਕੁਛ ਅਸੀਂ ਇੱਥੇ ਕਰਨੇ, ਕਰ ਕਤਰ ਕੇ ਜ਼ਮੀਨ ਹੌਲੀ ਹੌਲੀ ਕਰਕੇ ਅਸੀਂ ਇਹ ਸੋਲਾਂ ਸਤਾਰਾਂ ਏਕੜ ਦੇ ਕਰੀਬ ਇਕੱਠੀ ਕਰ ਲਈ।
ਖੇਤੀ ਵਿੱਚ ਆਮ ਦੇਖਿਆ ਜਾਂਦਾ ਹੈ ਕਿ ਕਿਸਾਨ ਆਪਣੇ ਸਕੇ ਭਰਾ ਨਾਲ ਹੀ ਸਾਂਝੀ ਖੇਤੀ ਕਰਨ ਨੂੰ ਤਿਆਰ ਨਹੀਂ ਅਤੇ ਉਹ ਆਪਣੇ ਵੱਖਰੇ ਸੰਦ ਮਸ਼ੀਨਰੀ ਖਰੀਦ ਕੇ ਅਲੱਗ ਤੋਂ ਖੇਤੀ ਕਰਦਾ ਏ, ਪਰ ਇਸ ਪਰਿਵਾਰ ਵਿੱਚ ਬਿਲਕੁਲ ਉਲਟ ਏ।
ਜੀ ਕੰਮ ਇੱਦਾਂ ਵੀ ਜਿੱਦਾਂ ਲੇਬਰ ਨੂੰ ਦੇਖਣਾ ਅਤੇ ਕੋਈ ਗੁਡਾਈ ਕਰਾਉਣੀ, ਨਰਾਈ ਕਰਾਉਣੀ ਆ, ਕੋਈ ਚੀਜ਼ ਕੱਟਣੀ ਵੱਢਣੀ ਆ, ਪਾਣੀ ਲਾਉਣ ਵਾਲਾ ਆ, ਉਹ ਜਿਹੀਆਂ ਚੀਜ਼ਾਂ ਮੈਂ ਸਾਂਭਦਾ ਜੀ, ਬਾਕੀ ਸਭ ਇਹੀ ਸਾਂਭਦੇ ਆ ਜੀ। ਬਾਕੀ ਸਾਡੀ ਜ਼ਮੀਨ ਸਾਡੇ ਜਿਹੜੇ ਆ ਸਾਡੇ ਸਾਰਿਆਂ ਦੇ ਸਾਂਝੀ ਨਾਂ 'ਤੇ ਆ, ਅਲੱਗ ਅਲੱਗ ਭਰਜਾਈ ਦੇ ਨਾਂ 'ਤੇ ਵੀ ਆ, ਘਰ ਵਾਲੀ ਦੇ ਨਾਂ 'ਤੇ, ਮੇਰੇ ਨਾਂ ਵੀ, ਮੁੰਡੇ ਨਾਂ 'ਤੇ ਵੀ ਆ, ਸਾਰਾ ਕੁਛ। ਸੋਲਾਂ ਸਤਾਰਾਂ ਏਕੜ ਬਣਦੇ ਆ, ਉਹ ਸਾਡੇ ਸਾਰਿਆਂ ਦੇ ਆ, ਅਸੀਂ ਰਲ ਮਿਲ ਕੇ ਕੰਮ ਕਰਦੇ ਜੀ। ਇਕੱਠੇ ਰਹਿਣ 'ਚ ਫਾਇਦਾ ਜੀ। ਦੇਖੋ ਅਲੱਗ ਹੋਵਾਂਗੇ, ਟਰੈਕਟਰ ਅਲੱਗ ਲਾਵਾਂਗੇ, ਹਰ ਚੀਜ਼ ਅਲੱਗ ਲਾਵਾਂਗੇ, ਸਾਰਾ ਕੁਛ ਅਲੱਗ ਕਰਾਂਗੇ, ਹੈ ਨਾ ਜੀ। ਕਈ ਬੱਚੇ ਇਹੋ ਜਿਹੇ ਹੈ ਵੀ ਆ ਜਿਹੜੇ ਵੀ ਘਰੋਂ ਅਲੱਗ ਹੋ ਗਏ ਆ, ਬਾਅਦ 'ਚ ਟਰੈਕਟਰ ਲੈ ਲਿਆ, ਵੱਡੇ ਭਰਾ ਦੇ ਰੀਝ 'ਤੇ ਚੜ੍ਹ ਕੇ ਚੜ੍ਹ ਕੇ ਮਹਿੰਗਾ ਲੈ ਲਿਆ, ਹਾਂਜੀ, ਅਤੇ ਬਾਅਦ 'ਚ ਕਿਸ਼ਤ ਨਹੀਂ ਪੂਰੀ ਹੁੰਦੀ, ਫਿਰ ਕਰਜ਼ਾਈ, ਫਿਰ ਬਾਅਦ 'ਚ ਖੁਦਕੁਸ਼ੀਆਂ ਹੀ ਕਰਨੀਆਂ। ਇਕੱਠ 'ਚ ਫਾਇਦਾ ਜੀ।
ਹੁਸ਼ਿਆਰਪੁਰ ਦੇ ਪਿੰਡ ਨੀਲਾ ਨਲੋਆ ਤੋਂ ਫਾਰਮਰ ਮੀਡੀਆ ਲਈ ਖਾਸ ਰਿਪੋਰਟ।